ਜੇਕਰ ਪੁਲਿਸ ਮੁਲਾਜ਼ਮ ਸੋਚ ਲੈਂਦਾ ਕਿ ਮੈਂ ਹਿੰਦੂ ਦਾ ਪੁੱਤਰ ਆ ਤੇ ਇਹ ਮੁਸਲਮਾਨ ਦਾ ਪੁੱਤਰ ਆ ਤੇ ਸਾਨੂੰ ਦੋਵਾਂ ਨੂੰ ਬਣਾਇਆ ਕਿਹਨੇ ਆ, ਜੇਕਰ ਇਹ ਸੋਚ ਲੈਂਦਾ ਤਾਂ ਉਸ ਵਕਤ ਆਪਣੀ ਸੋਚ ਬਦਲਣ ਦੇ ਵਿੱਚ ਉਸ ਨੇ ਦੇਰੀ ਨਹੀਂ ਸੀ ਲਾਉਣੀ। ਜੇ ਇਹ ਸੋਚ ਲੈਂਦਾ ਕਿ ਮੈਂ ਹਿੰਦੂ ਜਾਂ ਇਹ ਮੁਸਲਮਾਨ ਆ, ਉਸ ਤੋਂ ਵੀ ਪਹਿਲੇ ਕਿਹੜੀ ਚੀਜ਼ ਆਉਂਦੀ ਹੈ? ਇਨਸਾਨੀਅਤ ਦੀ। ਜੇਕਰ ਅਸੀਂ ਇਨਸਾਨੀਅਤ ਦੀ ਗੱਲ ਕਰਨੇ ਆ, UNO ਦੇ ਵਿੱਚ ਜਾ ਕੇ ਰੌਲਾ ਪਾਉਂਦੇ ਆ, ਆਪਣੇ ਉੱਥੇ ਜਾ ਕੇ ਨੁਮਾਇੰਦੇ ਭੇਜਦੇ ਆ ਕਿ ਅਸੀਂ ਹਿਊਮਨ ਰਾਈਟਸ ਦਾ ਸਭ ਤੋਂ ਵੱਡਾ ਹਿੰਦੁਸਤਾਨ ਦੇਸ਼ ਹੈ, ਪਰ ਇਸ ਦੇਸ਼ ਦੇ ਵਿੱਚ ਹਿਊਮਨ ਰਾਈਟਸ ਸਭ ਤੋਂ ਅਵਲ ਨੰਬਰ ਤੇ ਫਿਰ ਹੋਣੇ ਚਾਹੀਦੇ, ਫਿਰ ਕਿਉਂ ਨਹੀਂ ਹੋਏ? ਜੇਕਰ ਆਰਟੀਕਲ ਦੇ ਉੱਤੇ ਜੇਕਰ ਲੈ ਕੇ ਆਈਏ 371 ਆਰਟੀਕਲ, ਜੇਕਰ ਇੰਡੀਅਨ ਕਨਸਟੀਟਿਊਸ਼ਨ ਸਾਨੂੰ ਇਜਾਜ਼ਤ ਦਿੰਦਾ ਕਿ ਜਾਤ, ਵਰਗ, ਧਰਮ ਤੋਂ ਉੱਪਰ ਹੋ ਕੇ ਗੱਲ ਕਰਨੀ, ਤੇ ਫਿਰ ਉਸ ਵਕਤ ਜਿਸ ਵਕਤ ਪੁਲਿਸ ਮੁਲਾਜ਼ਮ ਨੇ ਸ਼ਪਥ ਲਿੱਤੀ ਤੇ ਉਸ ਨੂੰ ਆਰਟੀਕਲ ਕਿਉਂ ਨਹੀਂ ਚੇਤੇ ਆਇਆ? ਇਹ ਸਾਰੇ ਸਵਾਲ ਬੜੇ ਖੜੇ ਕਰਦੇ ਨੇ। ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਹੋਇਆ। ਹਾਲਾਂਕਿ ਕੁਝ ਪੁਲਿਸ ਮੁਲਾਜ਼ਮ ਉਹਦੇ ਲਾਗੇ ਵੀ ਮੌਜੂਦ ਸੀ, ਸਰਾਊਂਡਿੰਗ ਸੀ ਉਹਦੇ ਲਾਗੇ ਛਾਗੇ, ਠੀਕ ਹੈ, ਪਰ ਫਿਰ ਵੀ ਜਦ ਉਸ ਨੇ ਆਰਗੂਮੈਂਟ ਕਰਨ ਦੀ ਕੋਸ਼ਿਸ਼ ਕੀਤੀ, ਈਵਨ ਕਿ ਜਿਹੜੀ ਨਮਾਜ਼ 2-4 ਮਿੰਟ ਦੀ ਹੁੰਦੀ ਹੈ, ਤੁਹਾਨੂੰ ਪਤਾ ਜੇਕਰ ਨਹੀਂ ਪਤਾ ਤੁਹਾਨੂੰ 2-4 ਮਿੰਟ ਦੀ ਨਮਾਜ਼ ਹੁੰਦੀ ਹੈ ਤੇ ਤੁਸੀਂ ਉੱਥੇ ਵਕਤ ਦਾ ਇੰਤਜ਼ਾਰ ਕਰ ਸਕਦੇ ਹੋ। ਉੱਥੇ ਕਿਹੜਾ ਕੋਈ ਕਾਫਲਾ ਆ ਰਿਹਾ ਜਾਂ ਉੱਥੇ ਮੱਕੀ PM ਨੇ ਲੰਘਣਾ ਹੈ ਜਾਂ ਉੱਥੇ ਰਾਸ਼ਟਰਪਤੀ ਲੰਘ ਰਿਹਾ, ਉੱਥੇ ਤੇ ਕੋਈ ਨਹੀਂ ਲੰਘ ਰਿਹਾ। ਉੱਥੇ ਤਾਂ ਸਿਰਫ ਅਗਲੇ ਅੱਲਾ ਦਾ ਨਾਮ ਲੈ ਰਹੇ ਆ, ਖੁਦਾ ਦਾ ਨਾਮ ਲੈ ਰਹੇ, ਉਸ ਪਰਮੇਸ਼ਰ ਨੂੰ ਯਾਦ ਕਰ ਰਹੇ ਆ।
ਜਿਹੜੇ ਮੁਸਲਿਮ ਵੀਰ ਸੀਗੇ, ਨਮਾਜ਼ ਦਾ ਵਕਤ ਸਿਰਫ 2 ਤੋਂ 3 ਮਿੰਟ ਦਾ ਹੁੰਦਾ ਹੈ।
ਜੀ ਹਾਂ ਹਾਂ ਹਾਂ
ਹਾਲਾਂਕਿ ਜੇਕਰ ਅਸੀਂ ਉੱਥੇ ਸਬਰ ਰੱਖਦੇ, ਉਹਨਾਂ ਦੀ ਨਮਾਜ਼ ਪੂਰੀ ਹੋ ਜਾਂਦੀ, ਤਾਂ ਕਹਿ ਸਕਦੇ ਸੀ ਕਿ ਇੱਕ ਬਹੁਤ ਸੋਹਣੀ ਖੂਬਸੂਰਤ ਤਸਵੀਰ ਜਿਹੜੀ ਕਿ ਆਹ ਵੀਡੀਓ ਵਾਇਰਲ ਹੋਈ, ਉਹਦੀ ਜਗ੍ਹਾ ਇਹ ਵੀ ਵਾਇਰਲ ਹੋ ਸਕਦੀ ਸੀ ਕਿ ਪੁਲਿਸ ਵੀਰ ਨੇ, ਹਿੰਦੂ ਵੀਰ ਨੇ ਮੁਸਲਿਮ ਦੀ ਜਿਹੜੀ ਹੈ ਕਿ ਨਮਾਜ਼ ਪੂਰੀ ਹੋਣ ਦਿੱਤੀ ਹੈ।
ਹਾਂ ਹਾਂ ਮੁਸਲਿਮ ਦੀ ਜੀ।
ਸੋ ਕਿੰਨੀ ਖੂਬਸੂਰਤ ਤਸਵੀਰ ਵਾਇਰਲ ਹੋ ਸਕਦੀ ਸੀ।
ਵੇਖੋ, ਇਹਦੇ ਵਿੱਚ ਬੜਾ ਖੂਬਸੂਰਤ ਇਹਦੇ ਵਿੱਚ ਸਿਨੈਰੀਓ ਆਉਣਾ ਸੀ। ਫਿਰ ਇਹਦਾ ਮਤਲਬ ਹੈ ਕਿ ਜਿਹੜੇ ਲਾਗੇ ਛਾਗੇ ਪੁਲਿਸ ਮੁਲਾਜ਼ਮ ਨੇ ਉਹ ਮਤਲਬ ਕਿ ਉਹ ਤੁਹਾਨੂੰ ਪੂਰਾ ਮਤਲਬ ਕਿ ਪਿੱਛੋਂ ਫੋਰਸ ਕਰ ਰਹੇ ਨੇ ਕਿ ਵੀ ਕਰਦੇ ਕਰਦੇ ਅਸੀਂ ਤੇਰੇ ਨਾਲ ਆ। ਉਹ ਪਿੱਛੋਂ ਸਭ ਕੁਝ ਤੈਨੂੰ ਮਤਲਬ ਕਿ ਦੇ ਰਹੇ ਨੇ ਕਿ ਵੀ ਕੋਈ ਗੱਲ ਨਹੀਂ, ਅਸੀਂ ਤੇਰੇ ਨਾਲ ਆ, ਕਰਦੇ ਜੋ ਹੋਏਗਾ ਵੇਖੀ ਜਾਊਗੀ। ਇਹ ਚੀਜ਼ ਵੇਖੋ, ਹਿੰਦੁਸਤਾਨ ਦਾ ਮਾਹੌਲ ਖਰਾਬ ਕਰਨ ਤੇ ਬਹੁਤ ਵੱਡਾ ਇਹ ਕਾਰਨ ਬਣ ਸਕਦਾ ਸੀ।
ਮਨਸ਼ਾ ਕੀ ਦੇਖਦੇ ਹੋ, ਕਿਉਂਕਿ ਇਲੈਕਸ਼ਨਾਂ ਵੀ ਨੇੜੇ ਆ ਚੁੱਕੀਆਂ ਨੇ, ਲੱਗਦਾ ਨਹੀਂ ਹੈ ਕਿ ਇਹ ਪਲਾਨ ਕੀਤਾ ਜਾ ਰਿਹਾ?
ਹਾਂ, ਸਭ ਕੁਝ ਸੋਚੀ ਸਮਝੀ ਸਾਜ਼ਿਸ਼ ਵੀ ਹੋ ਸਕਦੀ ਹੈ, ਕੁਝ ਵੀ ਹੋ ਸਕਦਾ ਕਿ ਵੀ ਪਿੱਛੋਂ ਆਰਡਰ ਆਏ ਹੋਣ, ਕਿਸੇ ਅਫਸਰ ਨੇ ਭੇਜੇ ਹੋਣ, ਅਫਸਰ ਨੂੰ ਆਰਡਰ ਕਿੰਨੇ ਦਿੱਤੇ? ਨਹੀਂ ਤਾਂ ਇਤਨੀ ਵੱਡੀ ਕਮਿਊਨਿਟੀ, ਕਿਉਂਕਿ ਪਹਿਲੇ ਨੰਬਰ ਤੇ ਹਿੰਦੂਆਂ ਦੀ ਕਮਿਊਨਿਟੀ ਆਉਂਦੀ ਹੈ, ਉਸ ਤੋਂ ਬਾਅਦ ਮੁਸਲਮਾਨ ਆਉਂਦੇ ਨੇ, ਵੋਟ ਬੈਂਕ ਵੀ ਬੜਾ ਤਗੜਾ। ਕੀ ਪਤਾ ਇਹ ਸਾਜ਼ਿਸ਼ ਹੋਵੇ ਹੋਣ ਵਾਲੀ, ਮਤਲਬ ਕਿ ਮੋਦੀ ਸਰਕਾਰ ਨੂੰ ਸੁੱਟਣ ਦੀ ਸਾਜ਼ਿਸ਼ ਹੋਵੇ। ਇਹ ਵੀ ਮੈਂ ਗੱਲ ਤੁਹਾਡੇ ਚੈਨਲ ਤੇ ਕਹਿ ਰਿਹਾ ਕਿ ਮੋਦੀ ਸਰਕਾਰ ਨੂੰ ਸੁੱਟਣ ਦੀ ਸਾਜ਼ਿਸ਼ ਹੋਵੇ ਕਿ ਵੀ ਇਹ ਜੀ ਸਨਾਤਨੀਆਂ ਦਾ ਰੌਲਾ ਪਾਉਂਦੇ ਆ, ਪਰ ਇਹਨਾਂ ਨੇ ਤਾਂ ਮੁਸਲਮਾਨਾਂ ਦਾ ਸਤਿਕਾਰ ਹੀ ਨਹੀਂ ਕੀਤਾ, ਇਸ ਵਾਸਤੇ ਪੁਲਿਸ ਮੁਲਾਜ਼ਮ ਨੇ ਉਸ ਨੂੰ ਠੁੱਡ ਮਾਰੇ ਤੇ ਉੱਠਣ ਦੇ ਮਜਬੂਰ ਕੀਤਾ।
ਮਤਲਬ ਤੁਸੀਂ ਕਹਿਣਾ ਚਾਹੁੰਦੇ ਕਿ ਇਹ ਵਿਰੋਧੀ ਧਿਰ ਵੱਲੋਂ ਵੀ ਕਰਾਇਆ ਜਾ ਸਕਦਾ ਹੈ?
ਕੁਝ ਵੀ ਹੋ ਸਕਦਾ ਹੈ ਹਿੰਦੁਸਤਾਨ 'ਚ, ਕੁਝ ਵੀ ਹੋ ਸਕਦਾ ਹੈ। ਲੀਡਰ ਉਸ ਪਾਸੇ ਜਾਂਦੇ ਨੇ ਜਿਸ ਪਾਸੇ ਚੜ੍ਹਦਾ ਸੂਰਜ ਹੋਵੇ ਉਹਨਾਂ ਦਾ। ਕੋਈ ਵੀ ਲੀਡਰ ਤੁਸੀਂ ਕਿਸੇ ਵੀ ਪਾਰਟੀ ਦਾ ਦੇਖ ਲਓ, 10 ਸਾਲ ਪਿੱਛੇ ਲਾ ਕੇ ਆਇਆ ਹੋਏਗਾ, ਜਦੋਂ ਉਸ ਨੂੰ ਫਾਇਦਾ ਦਿਖੇਗਾ ਅਗਲੇ ਸਾਲ ਦੂਸਰੇ ਪਾਸੇ ਹੋ ਜਾਏਗਾ। ਤੇ ਅਸੀਂ ਲੋਕ ਜੈ ਆਲੀ ਪਾਰਟੀ, ਜੈ ਓਲੀ ਪਾਰਟੀ, ਜੈ ਫਲਾਣੀ ਪਾਰਟੀ, ਹਨਾ, ਅਸੀਂ ਇਸ ਪਾਸੇ ਹੋ ਜਾਂਦੇ ਆ। ਤੇ ਇਸ ਵਾਸਤੇ ਇੱਥੇ ਇਹ ਗੱਲ ਮੈਂ ਸਮਝਣਾ ਚਾਹੁੰਦਾ ਕਿ ਵੀ ਇਹ ਸਾਰੀਆਂ ਚੀਜ਼ਾਂ ਪ੍ਰੀ ਪਲੈਨਡ ਹੁੰਦੀਆਂ ਨੇ। ਕੋਈ ਵੀ ਬੰਦਾ ਸ਼ਦਾਈ ਨਹੀਂ ਹੁੰਦਾ, ਸਾਈਕੋ ਨਹੀਂ ਹੁੰਦਾ। ਜੇਕਰ ਬੇਅਦਬੀਆਂ ਹੁੰਦੀਆਂ ਨੇ ਕਿਤੇ ਕਿਸੇ ਮਜ਼ਹਬ ਦੇ ਜਿਹੜੇ ਗ੍ਰੰਥ ਨੇ ਉਹਨਾਂ ਦੀਆਂ ਬੇਅਦਬੀਆਂ ਹੁੰਦੀਆਂ ਨੇ, ਇਹ ਪ੍ਰੀ ਪਲੈਨਡ ਗੱਲਾਂ ਹੁੰਦੀਆਂ ਨੇ। ਕਿਉਂਕਿ ਇਤਨੇ ਵੱਡੇ ਵੱਡੇ ਜੋ ਕਿ ਮੁਸਲਮਾਨ ਕਮਿਊਨਿਟੀ ਇਤਨੀ ਵੱਡੀ ਹੈ ਹਿੰਦੁਸਤਾਨ ਦੇ ਵਿੱਚ, ਠੀਕ ਹੈ, ਉਹਨਾਂ ਦੇ ਉੱਤੇ ਸ਼ਰੇਆਮ ਇਹ ਚੀਜ਼ ਕਰਨੀ, ਮੈਂ ਸਮਝਦਾ ਕਿ ਵੀ ਇਹਦੇ ਪਿੱਛੇ ਬੜੀਆਂ ਵੱਡੀਆਂ ਤਾਕਤਾਂ ਹੋ ਸਕਦੀਆਂ ਤੇ ਉਹ ਤਾਕਤਾਂ ਕਦੀ ਵੀ ਸਾਹਮਣੇ ਨਹੀਂ ਆਉਂਦੀਆਂ। ਅੱਜ ਜਿਹੜੀਆਂ ਵਰਲਡ ਨੂੰ ਤਾਕਤਾਂ ਚਲਾਉਂਦੀਆਂ ਕਦੀ ਵੀ ਸਾਹਮਣੇ ਨਹੀਂ ਆਉਂਦੀਆਂ। ਅੱਜ ਤੁਸੀਂ ਪਿੱਛੇ ਅੰਬਾਨੀ ਦਾ ਵਿਆਹ ਵੇਖ ਕੇ ਹਟੇ ਹੋ, ਠੀਕ ਹੈ, ਹਾਲੇ ਹਾਲੇ ਸ਼ਾਦੀ ਨਹੀਂ ਹੋਈ, ਪਰ ਉੱਥੇ ਪਾਵਰਫੁਲ ਵਰਲਡ ਦੇ ਬੰਦੇ ਪਹੁੰਚੇ ਆ, ਪਰ ਉਹਨਾਂ ਨੂੰ ਵੀ ਚਲਾਉਣ ਵਾਲੇ ਕਿਹੜੇ ਨੇ? ਰੋਥਸਚਾਈਲਡ ਫੈਮਿਲੀ ਹੈ, ਬਲੈਕ ਰੌਕ ਹੈ, ਪਰ ਉਹ ਕਦੀ ਸਾਹਮਣੇ ਨਹੀਂ ਆਏ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.